ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਹਾਂਜੀ, ਇਹ ਕੀ ਮਸਲਾ ਜਿਹੜਾ ਇੱਥੇ ਪਿਆ ਦਾ?
ਮਸਲਾ ਇਸ ਤਰ੍ਹਾਂ ਜੀ, ਸਾਡੇ ਪਿੰਡ ਦੇ ਗ੍ਰੰਥੀ ਸਿੰਘ ਨੇ ਭਾਈ ਤਰਲੋਕ ਸਿੰਘ ਜੀ, ਇਹ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀਗੇ। ਇੱਥੇ ਸੜਕ 'ਤੇ ਖਲੋ ਕੇ ਕਦੇ ਫੋਨ ਸੁਣਨ ਡੈ ਪਏ ਆਪਣਾ, ਪਿੱਛੋਂ ਇਹ ਹੈਗਰਾ ਆਇਆ ਵਾ, ਇਹਨੇ ਅਗਲੇ ਟਾਇਰ ਮਾਰ ਕੇ ਤੇ ਸੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘ ਗਏ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ। ਇਕੱਲੇ ਸੀਗੇ, ਭਾਈ ਤਰਲੋਕ ਸਿੰਘ ਇਕੱਲਾ ਸੀਗਾ।
ਬਟਾਲੇ ਜਾ ਰਹੇ?
ਹਾਂ, ਨਹੀਂ, ਕਿਲੇ ਜਾ ਰਹੇ ਸੀਗੇ, ਕਿਲੇ ਆਪਣੇ ਕਿਲਾ ਨੱਥੂ ਸਿੰਘ ਦਾ, ਨਾ ਨੱਥੂ ਸਿੰਘ ਨਾ, ਕਿਲਾ ਲਾਲ ਸਿੰਘ ਦਾ। ਉੱਥੇ ਦਵਾਈ ਆਪਣੀ ਘਰ ਦੀ ਲੈਣ ਜਾਣ ਡੇ ਸੀਗੇ ਤੇ ਪਿੱਛੋਂ ਇਹ ਹੈਗਰਾ ਆਇਆ ਵਾ।
ਬਹੁਤ ਤੇਜ਼ ਰਫ਼ਤਾਰ।
ਤੇ ਅੱਗੋਂ ਟਾਇਰ ਵੱਜੇ ਆ, ਡਿੱਗ ਪਿਆ, ਪਿਛਲੇ ਟਾਇਰ ਉੱਤੋਂ ਹੀ ਲੰਘੇ ਆ। ਤੇ ਅਸੀਂ ਇਹਦਾ ਇਨਸਾਫ ਮੰਗਦੇ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਧਰਨਾ ਲਾ ਕੇ ਰੱਖਾਂਗੇ।
ਠੀਕ ਹੈ ਜੀ।
ਹਾਂਜੀ।
ਮੇਰਾ ਭਰਾ ਮੇਰਾ।
ਕੀ ਹੋਇਆ?
ਹਾਂਜੀ।
ਕੀ ਹੋਇਆ ਜੀ?
ਮੈਂ ਤੇ ਭਾ ਬਾਅਦ ਚ ਆਇਆ ਵਾਂ, ਮੈਨੂੰ ਤੇ ਚਾਚੇ ਦੱਸਿਆ ਸੀ ਨਿਰਮਲ ਸਿੰਘ ਨੇ ਵੀ ਐਕਸੀਡੈਂਟ ਹੋ ਗਿਆ ਤੇ ਤੇਰਾ ਭਰਾ ਪੂਰਾ ਹੋ ਗਿਆ।
ਤੁਹਾਡੇ ਤੋਂ ਛੋਟਾ ਸੀ?
ਅੱਜ ਮੇਰੇ ਤੋਂ ਛੋਟਾ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਗੁੱਡੀਆਂ ਨੇ।
ਅੱਛਾ ਜੀ।
ਇੱਕ ਕਾਕਾ ਇਹਨਾਂ ਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਇੱਕੋ ਹੀ ਆ, ਜੋ ਮੇਰੇ ਪਿੰਡ ਵਾਲਿਆਂ, ਮੇਰੇ ਇਲਾਕੇ ਵਾਲਿਆਂ ਰੱਖੀ ਆ, ਇਨਸਾਫ ਹੋਣਾ ਚਾਹੀਦਾ, ਬਾਕੀ ਕੁਝ ਨਹੀਂ ਹੋਣਾ ਚਾਹੀਦਾ। ਕਿਉਂ? ਜੋ ਕੁਝ ਇੱਥੇ ਹੁੰਦਾ, ਹਰ ਬੰਦਾ ਜਾਣਦਾ, ਹਰ ਕੁਝ ਸੋਚਦਾ ਵਾ ਵੀ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ, ਮੈਂ ਤੁਹਾਨੂੰ ਸਹੀ ਗੱਲ ਦੱਸਦਾ। ਜੇ ਮੇਰੀ ਬਰਾਦਰੀ, ਮੇਰਾ ਪਿੰਡ, ਮੇਰਾ ਇਲਾਕਾ ਮੇਰੇ ਨਾਲ ਆ, ਤੇ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ, ਜਿੱਥੇ ਸੱਦੋਗੇ ਮੈਂ ਜਾਵਾਂਗਾ, ਪਰ ਸ਼ਰਤ ਇੱਕੋ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਵਾਉਣਾ ਤੇ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਹਾਂ।
ਚਲੋ।
ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ, ਮੇਰੇ ਚਾਚੇ ਤਾਏ ਬੈਠੇ ਨੇ, ਜਿੰਨਾ ਚਿਰ ਇਹ ਨਾ ਕਹਿਣਗੇ, ਮੈਂ ਓਨਾ ਚਿਰ ਲਾਸ਼ ਨਹੀਂ ਇੱਥੋਂ ਚੁੱਕਣ ਦੇਣੀ। ਪਿੰਡ ਮੈਨੂੰ ਕਹੂਗਾ, ਮੇਰਾ ਇਲਾਕਾ ਕਹੂਗਾ, ਤੇ ਤਾਂ ਸੱਜਣੋ ਮੈਂ ਚੁੱਕਣ ਦੇਣੀ ਹੈ, ਭਾਵੇਂ 2 ਦਿਨ ਇੱਥੇ ਰਹੇ, ਭਾਵੇਂ 4 ਦਿਨ।
ਉਹਦਾ ਹੈਡਰੇ ਦਾ ਕਹਿਣ ਡਿਆ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ, ਪਿੰਡ ਆਪਣਾ ਦੱਸੋ, ਏਦਾਂ ਵੀ।
ਤੂੰ ਚਲੋ, ਠੀਕ ਆ, ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ, ਜੋ ਹੁਕਮ ਆ ਮਾਲਕ ਦਾ ਹੋ ਗਿਆ।
ਓਕੇ, ਠੀਕ ਹੈ।
ਮੇਰਾ ਨਾਂ ਗੁਰਕੀਰਤ ਸਿੰਘ ਲੰਬੜਦਾਰ ਹੈ, ਮੈਂ ਵਡਾਲਾ ਬਾਂਗਰ ਤੋਂ।
ਹਾਂਜੀ, ਹਾਂਜੀ ਭਾਈ।
ਠੀਕ ਹੈ ਭਾਜੀ, ਹੈਡਰ ਅੱਗੇ ਆ ਰਿਹਾ ਸੀ, ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ, ਪਿੱਛੋਂ ਹੀ ਅਸੀਂ ਹਾਰਨ ਵੀ ਦੇ ਰਹੇ ਹਾਂ, ਚਲੋ ਸਪੀਡ ਦੇ ਵਿੱਚ ਹੀ ਜ਼ਿਆਦਾ। ਠੀਕ ਹੈ ਜੀ, ਮੈਂ ਔਰ ਸੰਦੀਪ ਮੇਰਾ ਦੋਸਤ ਹੈ, ਕਲਾਨੌਰੋਂ ਆ ਰਹੇ ਹਾਂ। ਇਹਨਾਂ ਚਿਕ ਨੂੰ ਅਸੀਂ ਜਦੋਂ ਓਵਰਟੇਕ ਨਹੀਂ, ਅਸੀਂ ਆਖਿਆ ਚੱਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ, ਉਹਨਾਂ ਚਿਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ, ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਸੀ, ਜ਼ਿਆਦਾ ਰਫ਼ਤਾਰ ਦੇ ਵਿੱਚ ਜਿਹੜਾ ਕਿ ਉਹ ਅਨਬੈਲੈਂਸ ਦੇ ਵਿੱਚ ਸੀ। ਅਸੀਂ ਆਪਣੀ ਗੱਡੀ ਪਿੱਛੇ ਕਰ ਲਈ ਵੀ ਯਾਰ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ। ਉਹਨਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਚੜ੍ਹਾ ਕੇ ਉੱਤੇ ਤੇ ਮੌਕੇ ਦੇ ਉੱਤੇ ਜਿਹੜੀ ਡੈਥ ਹੋ ਗਈ ਆ। ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦਿਆਂ ਵੇਖਦਿਆਂ ਓਨਾ ਚਿਰ ਨੂੰ ਉਹ ਫਰਾਰ ਹੋ ਗਿਆ ਵਾ। ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ, ਕੋਈ ਸਾਈਕਲ ਤੇ ਆ ਰਿਹਾ, ਇਕੱਠੇ ਹੁੰਦਿਆਂ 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 ਸਾਰੇ ਭੈਣ ਭਰਾਵਾਂ ਦਾ ਜਿਹੜਾ ਵਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਭਾਜੀ ਹੋਰ ਮੇਰਾ ਖਿਆਲ ਘੰਟਾ ਡੇਢ, ਤਿੰਨ ਕੁਛ ਦੇ ਏੜ ਗੇੜ ਚ ਆ, ਠੀਕ ਹੈ ਜੀ।
ਇਹ ਗੱਲ ਆ, 3:25 ਦੇ ਕਿਤੇ ਆ।
ਬਾਕੀ ਆਪਾਂ ਟਾਈਮ ਨਹੀਂ ਆ, ਬਾਕੀ ਇਹੋ ਆ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਹੈਡਰਾ ਵਾਲੇ ਮਾਲਕ ਨੂੰ ਫੋਨ ਕੀਤਾ ਵਾ, ਠੀਕ ਹੈ ਜੀ।
ਅਸੀਂ ਇਨਸਾਫ ਦੀ ਮੰਗ ਕਰਦੇ ਆ, ਇੱਕ ਗਰੀਬ ਬੰਦਾ ਵਾ, ਉਹਦਾ ਇਨਸਾਫ ਹੋਣਾ ਚਾਹੀਦਾ ਵਾ।
ਮਾਲਕ ਵੇਖੋ, ਸਾਡੀਆਂ ਵੀ ਗੱਡੀਆਂ ਚਾਹੇ ਤੁਹਾਡੀਆਂ ਵੀ, ਸਾਰਿਆਂ ਦੀਆਂ ਗੱਡੀਆਂ ਚੱਲਦੀਆਂ ਨਾ ਰੋਡਾਂ ਦੇ ਉੱਤੇ, ਤੇ ਮਾਲਕ ਤੇ ਡਰਾਈਵਰ ਟੱਚ ਦੇ ਵਿੱਚ ਹੁੰਦੇ ਨੇ। ਹੁਣ ਉਹ ਡਰਾਈਵਰ ਨੂੰ, ਉਹ ਮਾਲਕ ਨੂੰ ਫੋਨ ਕਰ ਰਹੇ ਤੇ ਮਾਲਕ ਜਿਹੜਾ ਕੁਛ ਅੱਗੇ ਨਿਆਂ ਨਹੀਂ ਦੇ ਰਿਹਾ। ਇਹ ਤੇ ਬਿਲਕੁਲ ਇਨਸਾਫੀ ਵਾਲੀ ਗੱਲ ਹੈ ਨਾ।
ਨਜਾਇਜ਼ ਆ ਨਾ।
ਹੈਡਰੇ ਦੇ ਅੱਗੇ ਨਾ ਨੰਬਰ।
ਅੱਜ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਖੁਸ਼ੀਪੁਰ ਰਕਬਾ ਜਿਹੜਾ ਪੈਂਦਾ ਮੇਨ ਰੋਡ ਬਟਾਲਾ, ਉੱਥੇ ਇੱਕ ਰੋਡ ਐਕਸੀਡੈਂਟ ਹੋਇਆ, ਜਿੱਥੇ ਪਹੁੰਚੇ ਹਾਂ ਇੱਥੇ ਆਪਾਂ। ਤੇ ਇੱਥੇ ਗ੍ਰੰਥੀ ਸਿੰਘ ਨੇ ਤਰਲੋਕ ਸਿੰਘ ਸਾਹਿਬ ਸਿੰਗਾਰਾ ਸਿੰਘ ਪਿੰਡ ਖੁਸ਼ੀਪੁਰ ਤੋਂ, ਇਹ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ, ਪਿੰਡ ਖੁਸ਼ੀਪੁਰ ਦੇ ਰਹਿਣ ਵਾਲੇ। ਇਹ ਕਿ ਮੋਟਰਸਾਈਕਲ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ, ਕ੍ਰੇਨ ਜੀ ਹੁੰਦੀ ਆ, ਇਹ ਆ ਰਹੀ ਕਲਾਨੌਰ ਤੋਂ ਤੇ ਕੁਲਦੀਪ ਸਵਾ 3:30 ਵਜੇ ਤੇ ਕ੍ਰੇਨ ਵੱਜਣ ਨਾਲ ਮੌਕੇ ਤੇ ਉਹਦੀ ਗ੍ਰੰਥ ਸਿੰਘ ਦੀ ਮੌਤ ਹੋ ਗਈ ਹੈ। ਹੈਡਰ ਦਾ ਜਿਹੜਾ ਡਰਾਈਵਰ ਆ, ਉਹ ਮੌਕੇ ਤੋਂ ਫਰਾਰ ਹੈ। ਉਹਦਾ ਨਾਮ ਪਤਾ ਕੀਤਾ ਜਾ ਰਿਹਾ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਪਿੰਡ ਵਾਲੇ ਵੱਲੋਂ ਧਰਨਾ ਇੱਥੇ ਲਗਾਇਆ ਗਿਆ, ਬੈਠੇ ਨਹੀਂ ਆ।
ਪਿੰਡ ਵਾਲੇ ਖੁਸ਼ੀਪੁਰ ਤੋਂ ਆਏ ਆ, ਆਪਣਾ ਖੁਸ਼ੀਪੁਰ ਤੋਂ ਆਏ ਆ, ਉਹਨਾਂ ਦੇ ਜਿਹੜੇ ਪਿੰਡ ਵਾਲੇ ਵਾਸੀ ਉਹ ਆਏ ਇੱਥੇ।
ਰਸਤਾ ਬੰਦ ਕੀਤਾ ਗਿਆ ਪਿੰਡ ਵੱਲੋਂ।
ਨਹੀਂ, ਰਸਤਾ ਬੰਦ ਕੀਤਾ, ਕੀ ਮੰਗ ਕਰਦੇ ਪਏ ਨੇ? ਮੰਗੋ ਪਰਚਾ ਕਰਨ ਦੇ ਨਾਲ ਡਰਾਈਵਰ ਕਿੱਥੇ ਲੱਭੋ, ਡਰਾਈਵਰ ਲੱਭ ਰਹੇ ਕਰ ਰਹੇ ਪਤਾ ਡਰਾਈਵਰ ਬਾਰੇ।